ਦੋਸਤੋ, ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਦੇਖਿਓ ਤੇ ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਤੇ ਸ਼ੇਅਰ ਕੀ ਪਤਾ ਇਸ ਬੱਚੀ ਦੇ ਡੁੱਲ੍ਹਦੇ ਹੰਝੂਆਂ ਨੂੰ ਪੂੰਝ ਦੇਵੇ ਤੇ ਇਸ ਬੱਚੀ ਦੇ ਪਿਤਾ ਦੀ ਮਦਦ ਹੋ ਸਕੇ। ਇਹ ਭਾਈ ਦਵਿੰਦਰ ਸਿੰਘ ਨੇ ਜੋ ਕਿ ਬੀਤੇ ਲੰਬੇ ਸਮੇਂ ਤੋਂ ਆਪਣੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਕਾਰਨ ਕਾਫੀ ਪਰੇਸ਼ਾਨ ਹਨ।
ਰੋਂਦਾ ਕਿਉਂ ਹੈ? ਰੋਂਦਾ ਕਿਉਂ ਹੈ? ਪਾਪਾ ਰੋਂਦੇ ਸੀ? ਹੈਂ? ਪਾਪਾ ਰੋਂਦੇ ਸੀ? ਕਿਉਂ ਰੋਂਦੇ ਸੀ ਪਾਪਾ? ਹੈਂ? ਜਾ ਜੱਫੀ ਪਾ ਲੈ, ਜੱਫੀ ਪਾ ਲੈ ਪਾਪਾ ਨੂੰ, ਜਾ ਜੱਫੀ ਪਾ ਲੈ। ਕਾਕੇ ਰੋਂਦਾ ਕਿਉਂ? ਕਾਕੇ ਰੋਂਦਾ ਕਿਉਂ ਤੂੰ? ਪਾਪਾ ਰੋਂਦੇ ਆ? ਕਿਉਂ ਰੋਂਦੇ ਪਾਪਾ? ਹੈਂ? ਪਾਪਾ ਰੋਂਦੇ ਆ? ਪੀੜ ਹੁੰਦੀ ਹੈ? ਕੋਈ ਗੱਲ ਨਹੀਂ ਸਿੰਘ ਸਾਹਿਬ, ਹੋ ਜਾਣਾ ਠੀਕ ਹੋਏਗਾ।
ਦੋਸਤੋ, ਇੱਕ ਸਿੰਘ ਬੜੇ ਹੌਸਲੇ ਤੇ ਜਜ਼ਬੇ ਵਾਲਾ ਹੁੰਦਾ ਹੈ, ਪਰ ਕਿੰਨੇ ਕੁ ਮਜਬੂਰ ਹੋਏ ਹੋਣਗੇ ਰਾਗੀ ਸਿੰਘ ਸਰਦਾਰ ਦਵਿੰਦਰ ਸਿੰਘ, ਜੋ ਕਿ ਅੱਜ ਅੱਖਾਂ ਭਰ ਆਏ ਜਦੋਂ ਉਹਨਾਂ ਦਾ ਹਾਲ ਚਾਲ ਜਾਣਿਆ। ਭਾਵੇਂ ਕਿ ਪਿਛਲੇ 23 ਸਾਲਾਂ ਤੋਂ ਉਹ ਆਪਣੇ ਜੱਦੋ ਜਹਿਦ ਨਾਲ ਜ਼ਿੰਦਗੀ ਦੀ ਗੁਜ਼ਰ ਬਸਰ ਕਰ ਰਹੇ ਨੇ, ਪਰ ਪਿਛਲੇ 1.5 ਸਾਲ ਤੋਂ ਉਹਨਾਂ ਨੂੰ ਇੱਕ ਬਿਮਾਰੀ ਨੇ ਅਜਿਹਾ ਲਪੇਟ ਵਿੱਚ ਲਿਆ ਕਿ ਉਹ ਬੈੱਡ 'ਤੇ ਪਏ ਹਨ ਅਤੇ ਉਹਨਾਂ ਦੀ ਬਿਮਾਰੀ ਦਾ ਖਰਚ ਵੀ ਜਿਹੜਾ ਉਹਨਾਂ ਦੇ ਦੋਸਤਾਂ ਮਿੱਤਰਾਂ ਵੱਲੋਂ ਹੀ ਕੀਤਾ ਗਿਆ। ਪਰ ਹੁਣ ਜਿਹੜਾ ਉਹਨਾਂ ਦੇ ਘਰ ਦਾ ਖਰਚਾ ਅਤੇ ਬਿਮਾਰੀ ਦਾ ਜਿਹੜਾ ਖਰਚਾ ਹੈ, ਉਹ ਵੀ ਬੜੀ ਮੁਸ਼ਕਲ ਨਾਲ ਨਿਕਲ ਰਿਹਾ ਹੈ, ਪਰ ਉਹ ਆਪਣੇ ਪਰਿਵਾਰ ਦੀ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਜੀਤ ਸਿੰਘ ਲਾਡੀ ਖਾਬੜਾ ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਰਾਮਪੁਰ ਦੇ ਵਿੱਚ, ਜੋ ਕਿ ਪੁਰਖਾਲੀ ਦੇ ਬਿਲਕੁਲ ਨਜ਼ਦੀਕ ਹੈ, ਤੇ ਇੱਕ ਅਜਿਹੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਗੁਰੂ ਘਰ ਦੇ ਵਜ਼ੀਰ ਨੇ ਭਾਈ ਦਵਿੰਦਰ ਸਿੰਘ ਜੀ, ਤੇ 23 ਸਾਲ ਤੋਂ ਰਾਗੀ ਸਿੰਘ, ਸਾਜੀ ਸਿੰਘ ਨੇ। ਵੱਖ-ਵੱਖ ਥਾਵਾਂ 'ਤੇ ਜਾ ਕੇ ਜਥਿਆਂ ਨਾਲ ਜਿਹੜਾ ਕਿ ਗੁਰੂ ਘਰ ਦੇ ਸਮਾਗਮਾਂ ਵਿੱਚ ਹਿੱਸਾ ਲੈਣਾ ਤੇ ਗੁਰੂ ਘਰ ਦੇ ਜਿਹੜੇ ਕਿ ਸੇਵਕ ਨੇ ਉਹਨਾਂ ਨੂੰ ਗੁਰੂ ਘਰ ਦੀ ਜਿਹੜੀ ਕਿ ਆਸਥਾ ਹੈ ਉਸ ਮੁਤਾਬਕ ਕੀਰਤਨ ਨਾਲ ਜੋੜਨਾ। ਜੀ ਦਵਿੰਦਰ ਜੀ, ਕਿਸ ਤਰ੍ਹਾਂ ਜਿਹੜੇ ਕਿ ਇਹ ਹਾਲਾਤ ਬਣੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਤਾਂ ਇੱਦਾਂ ਜੀ, ਹੁਣ ਬੜੀ ਗਰੀਬੀ ਹੈ ਜੀ, ਅਤੇ ਪਹਿਲੇ ਮੇਰੇ ਦੋ ਆਪਰੇਟ ਹੋ ਚੁੱਕੇ ਨੇ ਅਤੇ ਹੁਣ ਮੈਂ ਤਕਰੀਬਨ ਮੰਜੇ ਤੋਂ ਹੀ ਪਿਆ। ਸਾਲ ਤਾਂ ਪਹਿਲਾਂ ਹੀ ਹੋ ਗਿਆ ਮੈਨੂੰ ਪਿਏ ਨੂੰ ਅਤੇ ਹੁਣ ਸਾਲ ਤੋਂ ਉੱਪਰ ਹੀ ਚੱਲ ਰਿਹਾ ਟਾਈਮ। ਅਤੇ ਮਹਿੰਗਾਈ ਦਾ ਟਾਈਮ ਹੈ ਅੱਜ ਕੱਲ੍ਹ ਅਤੇ ਕਮਾਈ ਦਾ ਕੋਈ ਸਾਧਨ ਹੈ ਨਹੀਂ। ਮੈਂ ਲੰਮੇ ਸਮੇਂ ਤੋਂ ਪਾਠ ਕਰਦਾ ਸੀ, ਪਿਛਲੇ ਤਕਰੀਬਨ 23-24 ਸਾਲਾਂ ਤੋਂ, ਅਤੇ ਤਬਲਾ ਵੀ, ਢੋਲਕ ਵੀ ਵਜਾਉਂਦਾ ਸੀ, ਪਰ ਹੁਣ ਉਹ ਮੇਰਾ ਕੰਮ ਸਾਰਾ ਕੁਛ ਰੁਕਿਆ ਹੋਇਆ, ਕਿਉਂਕਿ ਮੈਂ ਨਾ ਤਾਂ ਬੈਠ ਸਕਦਾ ਏ ਅਤੇ ਕਾਫੀ ਸਮਾਂ ਜ਼ਿਆਦਾ ਤੋਂ ਮੈਂ ਤੁਰ ਵੀ ਨਹੀਂ ਸਕਦਾ ਅਤੇ ਥੋੜ੍ਹਾ ਹੀ ਤੁਰਦਾ ਏ ਅਤੇ ਉਹ ਤੋਂ ਬਾਅਦ ਮੈਨੂੰ ਮਤਲਬ ਪੇਨ ਹੁੰਦੀ ਹੈ ਅਤੇ ਦੂਜਾ ਮੈਂ ਚੌਂਕੜੀ ਤਾਂ ਮਾਰ ਹੀ ਨਹੀਂ ਸਕਦਾ। ਅਤੇ ਬਾਕੀ ਜਦੋਂ ਠੀਕ ਹੋਊਗਾ ਉਦੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸ ਝੰਜਟ ਤੋਂ ਨਿਕਲੀਏ, ਜਲਦੀ ਜਲਦੀ ਠੀਕ ਹੋਈਏ। ਅਤੇ ਬਾਕੀ ਮੇਰੀਆਂ ਤਿੰਨ ਬੇਟੀਆਂ ਨੇ, ਛੋਟੀਆਂ ਨੇ ਹਾਲੇ, ਇੱਕ ਨਾਈਨਥ 'ਚ ਪੜ੍ਹਦੀ ਹੈ, ਦੂਜੀ ਸੈਕਿੰਡ 'ਚ, ਇੱਕ ਫਸਟ 'ਚ, ਅਤੇ ਇੱਕ ਬਿਰਧ ਮਾਤਾ ਹੈ ਨਾਲ, ਅਤੇ ਘਰ ਦਾ ਗੁਜ਼ਾਰਾ ਵੀ ਹੁਣ ਬੜੀ ਮੁਸ਼ਕਲ ਨਾਲ ਹੀ ਚੱਲਦਾ ਹੈ। ਅਤੇ ਮੈਂ ਤਾਂ ਬਸ ਇਹ ਅਪੀਲ ਕਰੂੰਗਾ ਕਿ ਜਿਹਨੇ ਇਸ ਵੀਰ ਭਾਈ ਨੇ ਕੋਈ ਮਦਦ ਕਰਨੀ ਹੋਵੇ ਤਾਂ ਅਤੇ ਉਹ ਇਸ ਗਰੀਬ ਦੀ ਬਾਂਹ ਫੜ ਲਵੇ। ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਸਿੰਘ ਹੋਣੇ ਨੇ ਇੱਦਾਂ ਜੋ ਇਸ ਹਾਲਾਤ ਵਿੱਚ ਗੁਜ਼ਰਦੇ ਹੋਣਗੇ। ਤਾਂ ਮੈਂ ਇਸ ਸੰਸਥਾ ਨੂੰ ਇਹ ਅਪੀਲ ਕਰੂੰਗਾ ਕਿ ਇਸ ਮੇਰੇ ਵਰਗੇ ਸਿੰਘ ਦੀ ਬਾਂਹ ਫੜੇ ਤਾਂ ਕਿ ਉਹ ਸਮਾਜ ਵਿੱਚੋਂ ਤਕਰੀਬਨ ਆਪਣਾ ਗੁਜ਼ਾਰਾ ਜਾਂ ਇਸ ਤੋਂ ਉੱਪਰ ਉੱਠ ਸਕੇ। ਧੰਨਵਾਦ।
ਸੋ ਦਰਸ਼ਕੋ, ਇਹ ਵੀ ਜ਼ਰੂਰ ਦੇਖਣਯੋਗ ਗੱਲ ਹੈ, ਕਿਉਂਕਿ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਹਰ ਸਮੇਂ ਗੁਰੂ ਦੇ ਲੜ ਲਾਉਣ ਦੀ ਗੱਲ ਕਰਦੇ ਨੇ, ਉਹਨਾਂ ਦੇ ਜਦੋਂ ਹਾਲਾਤ ਇਹੋ ਜਿਹੇ ਹੁੰਦੇ ਨੇ ਤਾਂ ਨਾ ਤਾਂ ਉਹ ਆਪਣੇ ਹਾਲਾਤ ਕਿਸੇ ਨੂੰ ਬਿਆਨ ਕਰ ਸਕਦੇ ਨੇ ਅਤੇ ਨਾ ਹੀ ਆਪਣਾ ਦਰਦ ਕਿਸੇ ਨੂੰ ਦੱਸ ਸਕਦੇ ਨੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਕਿ ਸਿੰਘ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣੇ ਚਾਹੀਦੇ ਨੇ ਅਤੇ ਸਿੰਘ ਹਮੇਸ਼ਾ ਚੜ੍ਹਦੀ ਕਲਾ ਵਿੱਚ ਵੀ ਰਹਿੰਦੇ ਨੇ। ਪਰ ਜਦੋਂ ਅਜਿਹੇ ਹਾਲਾਤ ਬਣ ਜਾਣ ਕਿ ਇੱਕ ਵਿਅਕਤੀ ਜੋ ਕਿ ਇੱਕ ਕਮਰੇ ਦੇ ਵਿੱਚ, ਦੇਖ ਸਕਦੇ ਹੋ ਪਿੱਛੇ ਇਹਨਾਂ ਦਾ ਇੱਕ ਹੀ ਕਮਰਾ ਹੈ, ਉਸ ਦੇ ਵਿੱਚ ਹੀ ਆਪਣਾ ਗੁਜ਼ਾਰਾ ਕਰਦੇ ਨੇ, ਆਹ ਰਸੋਈ ਹੈ ਬਿਲਕੁਲ ਨਾਲ, ਅਤੇ ਪਰਿਵਾਰ ਦੇ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ, ਪਰ ਫਿਰ ਵੀ ਜਿਹੜਾ ਕਿ ਗੁਰੂ ਦੇ ਸਿੰਘ ਹੈ ਇਹ ਦਵਿੰਦਰ ਸਿੰਘ ਜੀ ਆਪਣੇ ਹਾਲਾਤਾਂ ਨਾਲ ਲੜ ਰਹੇ ਨੇ। ਭਾਵੇਂ ਕਿ ਹੁਣ ਤੱਕ ਇਹਨਾਂ ਨੇ ਕਿਸੇ ਕੋਲੋਂ ਬਹੁਤੀ ਮਦਦ ਨਹੀਂ ਮੰਗੀ, ਸਿਰਫ ਇਹਨਾਂ ਦੀ ਮਦਦ ਇਹਨਾਂ ਦੇ ਜਿਹੜੇ ਕਿ ਸੱਜਣ ਮਿੱਤਰ, ਕੋਈ ਦੋਸਤ ਸਨ, ਕੋਈ ਪਿੰਡ ਦੇ ਨਜ਼ਦੀਕੀ ਨੇੜੇ ਪਿੰਡਾਂ ਦੇ ਸਨ, ਉਹਨਾਂ ਨੇ ਅੱਗੇ ਆਣ ਕੇ ਇਹਨਾਂ ਦੀ ਬਾਂਹ ਜ਼ਰੂਰ ਫੜੀ ਹੈ, ਕਿਉਂਕਿ ਇਹਨਾਂ ਦੇ ਦੋ ਆਪਰੇਸ਼ਨ ਹੋ ਚੁੱਕੇ ਨੇ, ਸਪਾਈਨ ਦੇ ਪ੍ਰੋਬਲਮ ਹੈ ਇਹਨਾਂ ਨੂੰ, ਰੀੜ੍ਹ ਦੀ ਹੱਡੀ ਦੀ, ਅਤੇ ਇੱਕ ਗੋਲ ਬਲੈਡਰ ਦਾ ਆਪਰੇਸ਼ਨ ਹੋ ਚੁੱਕਿਆ। ਉਸ ਤੋਂ ਬਾਅਦ ਵੀ ਜਿਹੜਾ ਕਿ ਹਜੇ ਇਹ ਬਿਲਕੁਲ ਤੰਦਰੁਸਤ ਨਹੀਂ ਨੇ, ਆਪਣਾ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਮੰਜੇ 'ਤੇ ਪਏ ਨੇ। ਅਤੇ ਜੇਕਰ ਕੋਈ ਸੱਜਣ, ਕੋਈ ਸਮਾਜ ਸੇਵੀ, ਕੋਈ ਸੰਸਥਾ ਅੱਗੇ ਆਣ ਕੇ ਦਵਿੰਦਰ ਸਿੰਘ ਦੀ ਮਦਦ ਕਰ ਸਕਦੀ ਹੈ ਤਾਂ ਉਹ ਜ਼ਰੂਰ ਕਰਿਓ, ਕਿਉਂਕਿ ਦਵਿੰਦਰ ਸਿੰਘ ਵਰਗੇ ਹੋਰ ਵੀ ਕਈ ਰਾਗੀ, ਸਾਜੀ, ਪਾਠੀ ਸਿੰਘ ਹੋਣਗੇ ਜੋ ਕਿ ਇਹਨਾਂ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਹੋਣਗੇ। ਪਰ ਇਸ ਸਮੇਂ ਜਿਹੜੀ ਕਿ ਸਖਤ ਮਦਦ ਦੀ ਲੋੜ ਦਵਿੰਦਰ ਸਿੰਘ ਨੂੰ ਆ, ਕਿਉਂਕਿ ਤਿੰਨ ਬੱਚੀਆਂ ਨੇ ਅਤੇ ਦੋ ਬਿਲਕੁਲ ਹਜੇ ਛੋਟੀਆਂ ਨੇ, ਇੱਕ ਨੌਵੀਂ ਜਮਾਤ ਵਿੱਚ ਪੜ੍ਹਦੀ ਹੈ ਅਤੇ ਇਹਨਾਂ ਬੱਚੀਆਂ ਦੀ ਪੜ੍ਹਾਈ, ਉੱਤੋਂ ਘਰ ਦੇ ਖਰਚੇ ਅਤੇ ਉੱਪਰੋਂ ਜਿਹੜੀ ਕਿ ਦਵਿੰਦਰ ਸਿੰਘ ਦੇ ਇਹ ਬਿਮਾਰੀ ਦੇ ਹਾਲਾਤ, ਸਮਝ ਸਕਦੇ ਹੋ ਕਿ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਵੇਗੀ, ਕਿਸ ਤਰ੍ਹਾਂ ਪਰਿਵਾਰ ਗੁਜ਼ਾਰਾ ਕਰਦਾ ਹੋਵੇਗਾ, ਕਿਸ ਤਰ੍ਹਾਂ ਪਰਿਵਾਰ ਦੀ ਜਿਹੜੀ ਆਰਥਿਕ ਘਰ ਦੀ ਹਾਲਤ ਹੋਵੇਗੀ, ਕਿਉਂਕਿ ਕੋਈ ਜ਼ਮੀਨ ਨਹੀਂ ਹੈ, ਕੋਈ ਜਾਇਦਾਦ ਨਹੀਂ ਹੈ ਅਤੇ ਦਵਿੰਦਰ ਸਿੰਘ ਇੱਕ ਗੁਰੂ ਘਰ ਨਾਲ ਜੁੜੇ ਹੋਏ ਗੁਰੂ ਦੇ ਸਿੰਘ ਹਨ ਅਤੇ ਹਮੇਸ਼ਾ ਹੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਹੀ ਉਹ ਆਪਣਾ ਪਰਿਵਾਰ ਪਾਲਦੇ ਸਨ। ਇਸ ਲਈ ਅੱਜ ਉਹ ਜਦੋਂ ਮੰਜੇ 'ਤੇ ਪਏ ਹਨ ਤਾਂ ਉਹਨਾਂ ਦੀ ਕੋਈ ਹਾਲਤ ਬਹੁਤ ਹੀ ਵਧੀਆ ਨਹੀਂ ਹੈ। ਸੋ ਜੋ ਵੀ ਕੋਈ ਵੀਰ ਅੱਗੇ ਆ ਕੇ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਰਾਮਪੁਰ ਪਿੰਡ ਹੈ ਵੀਰ ਦਾ। ਗੱਲਬਾਤ ਜਿਹੜੀ ਕਿ ਫੋਨ ਨੰਬਰ ਵੀ ਲੈ ਲੈਂਦੇ ਹਾਂ, ਜਿਹੜੇ ਕੋਈ ਫੋਨ 'ਤੇ ਗੱਲ ਕਰਨਾ ਚਾਹੁੰਦਾ ਹੋਵੇ ਤਾਂ ਮਦਦ ਲਈ ਅੱਗੇ ਆਉਣਾ ਚਾਹੁੰਦਾ ਤਾਂ ਫੋਨ ਨੰਬਰ ਵੀ। ਦਵਿੰਦਰ ਜੀ, ਕੀ ਨੰਬਰ ਆ ਆਪਣਾ?
94176 53784, 94176 ਅਤੇ 53784 ਜੀ।
ਸੋ ਦਵਿੰਦਰ ਸਿੰਘ ਜੀ ਦਾ ਜਿਹੜਾ ਕਿ ਨੰਬਰ ਹੈ ਉਹਨਾਂ ਨੇ ਦੱਸਤਾ ਅਤੇ ਕੋਈ ਵੀ ਵੀਰ ਹੈ ਜਿਹੜਾ ਕਿ ਉਹਨਾਂ ਨੂੰ ਜਦੋਂ ਫੋਨ ਕਰਕੇ ਉਹਨਾਂ ਕੋਲ ਆ ਸਕਦਾ ਹੈ। ਹਰ ਸਮੇਂ ਜਿਹੜਾ ਕਿ ਆਪਣੇ ਘਰ ਹੁੰਦੇ ਨੇ, ਕਿਉਂਕਿ ਇਲਾਜ ਚੱਲ ਰਿਹਾ ਹਜੇ ਵੀ, ਅਤੇ ਇਹਨਾਂ ਨੂੰ ਜਿਹੜੀ ਕਿ ਅੱਗੇ ਜਿਹੜੀ ਕਿ ਮਦਦ ਹੋ ਸਕੇ, ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ ਅਤੇ ਇੱਕ ਹਾਜ਼ਰੀ ਜ਼ਰੂਰ ਲਗਵਾਇਓ ਜੇਕਰ ਕੋਈ ਇਸ ਵੀਰ ਕੋਲ, ਗੁਰੂ ਦੇ ਸਿੰਘ ਦਵਿੰਦਰ ਸਿੰਘ ਕੋਲ ਆ ਸਕਦਾ ਹੋਇਆ। ਸਤਿ ਸ਼੍ਰੀ ਅਕਾਲ ਜੀ। ਸੰਪਰਕ ਨੰਬਰ ਜਿਹੜਾ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ।
ਦੇਖੋ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਅਤੇ ਪਿੰਡ ਰਾਮਪੁਰ, ਨੇੜੇ ਪੁਰਖਾਲੀ, ਡਿਸਟ੍ਰਿਕਟ ਰੋਪੜ ਹੈ ਅਤੇ ਮੇਰਾ ਮੋਬਾਇਲ ਨੰਬਰ ਹੈਗਾ 94176 53784, 94176 53784, ਇਹ ਮੇਰਾ ਫੋਨ ਨੰਬਰ ਹੈ ਜੀ।
ਜਿਹੜੇ ਕੀ ਇਹ ਭਾਈ ਦਵਿੰਦਰ ਸਿੰਘ ਜੀ ਦੇ ਹਾਲਾਤ ਨੇ ਇਸ ਸਮੇਂ?
ਜੋ ਕਿ ਇਹ ਪਰਿਵਾਰ ਕਾਫੀ ਵੱਡਾ ਹੈ। ਇਹਦੇ ਜੋ ਕਿ ਦਵਿੰਦਰ ਸਿੰਘ ਨੇ ਜਿੱਦਾਂ ਦੱਸਿਆ ਆਪ ਜੀ ਨੂੰ ਕਿ ਬਹੁਤ ਹੀ ਮੁਸ਼ਕਲ ਦੇ ਵਿੱਚ ਹਨ। ਇਹਨਾਂ ਦੇ ਪਹਿਲਾਂ ਵੀ ਜਿਹੜਾ ਬਲੈਡਰ ਦਾ ਆਪਰੇਸ਼ਨ ਹੋਇਆ ਸੀ, ਉਸ ਦੇ ਵਿੱਚ ਵੀ ਕੋਈ ਸੰਸਥਾ ਅੱਗੇ ਨਹੀਂ ਆਈ। ਇਹਨਾਂ ਨੇ ਅਪੀਲ ਵੀ ਕੀਤੀ ਹੈ, ਲੇਕਿਨ ਸਾਡੇ ਵੱਲੋਂ ਫਿਰ ਸਰਦਾਰ ਬਲਜੀਤ ਸਿੰਘ ਸਾਬਕਾ ਸਰਪੰਚ ਪੁਰਖਾਲੀ ਅਤੇ ਦਾਸ ਵੱਲੋਂ ਜੋ ਕਿ ਕੁਛ ਦੋਸਤ ਮਿੱਤਰਾਂ ਨਾਲ ਰਾਬਤਾ ਕਰਕੇ ਉਹਨਾਂ ਤੋਂ ਪੈਸੇ ਇਕੱਤਰ ਕਰਕੇ ਇਹਨਾਂ ਦੇ ਜੋ ਕਿ ਆਪਰੇਸ਼ਨ ਦੇ ਲਈ ਦਿੱਤੇ ਗਏ ਅਤੇ ਦੁਬਾਰਾ ਆਪਰੇਸ਼ਨ ਜੋ ਕਿ ਇਹ ਪਿੱਠ ਦਾ ਹੋਇਆ ਹੈ, ਇਹ ਵੀ ਸੀਰੀਅਸ ਆਪਰੇਸ਼ਨ ਸੀ ਅਤੇ ਇਸ 'ਤੇ ਵੀ ਘੱਟੋ ਘੱਟ ਲੱਖ ਸਵਾ ਲੱਖ ਰੁਪਈਆ ਖਰਚਾ ਆਇਆ ਹੈ, ਜੋ ਕਿ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਜੋੜ ਕੇ ਉਹ ਇਸ ਪਰਿਵਾਰ ਨੂੰ ਦਿੱਤਾ ਹੈ, ਕਿਉਂਕਿ ਦਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀਆਂ ਤਿੰਨ ਬੇਟੀਆਂ ਹਨ ਅਤੇ ਆਪ ਮੰਜੇ 'ਤੇ ਹਨ, ਜੋ ਕਿ ਉਹਨਾਂ ਦੇ ਘਰ ਤੋਂ ਪਤਨੀ ਹੈ, ਉਹ ਇਹਨਾਂ ਨੂੰ ਛੱਡ ਕੇ ਬਾਹਰ ਨਹੀਂ ਜਾ ਸਕਦੀ, ਇਹਨਾਂ ਦੀ ਰੇਖ ਦੇਖ ਕਰਦੀ ਹੈ ਅਤੇ ਮਾਤਾ ਜੋ ਕਿ ਬਿਰਧ ਹਨ, ਪਿਤਾ ਜੀ ਦੀ ਮੌਤ ਹੋ ਚੁੱਕੀ ਹੈ। ਸੋ ਇਹ ਪਰਿਵਾਰ ਇਸ ਸਮੇਂ ਬੜੇ ਹੀ ਸੰਕਟ ਦੀ ਘੜੀ ਵਿੱਚ ਲੰਘ ਰਿਹਾ ਹੈ, ਕਿਉਂਕਿ ਅਸੀਂ ਬੇਨਤੀ ਕਰਾਂਗੇ ਸਾਰੀਆਂ ਸੰਸਥਾਵਾਂ ਨੂੰ ਅਤੇ ਜੇਕਰ ਜਿਸ ਤਰ੍ਹਾਂ ਤੁਸੀਂ ਦੱਸਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜੇ ਕੋਈ ਇਸ ਵੀਰ ਦੀ ਮਦਦ ਹੁੰਦੀ ਹੈ। ਇਹ ਗੁਰੂ ਦਾ ਸਿੰਘ ਸਜਿਆ ਸੀ ਅਤੇ ਆਪਣਾ ਪਾਠ ਕਰਦਾ ਸੀ, ਢੋਲਕ ਦੀ ਸੇਵਾ ਅਤੇ ਤਬਲੇ ਦੀ ਸੇਵਾ ਕਰਦਾ ਸੀ, ਲੇਕਿਨ ਇਹ ਪ੍ਰੋਬਲਮ ਆਉਣ ਦੇ ਕਰਕੇ ਇਸ ਵਿਚਾਰੇ ਦਾ ਉਹੀ ਰੁਜ਼ਗਾਰ ਦਾ ਸਾਧਨ ਸੀ ਜੋ ਕਿ ਖੁੱਸ ਗਿਆ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਸਥਾਵਾਂ ਨੂੰ ਅਤੇ ਹੋਰ ਵੀ ਜੋ ਸੁਣ ਰਹੇ ਹਨ ਅਤੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ ਕਿ ਉਹ ਇਸ ਵੀਰ ਦੀ ਮਦਦ ਜ਼ਰੂਰ ਕਰਨ। ਸੋ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਬਲਜੀਤ ਸਿੰਘ, ਸਾਬਕਾ ਸਰਪੰਚ ਪੁਰਖਾਲੀ ਦਾ, ਜਿਨ੍ਹਾਂ ਨੇ ਸਮੇਂ ਸਿਰ ਜੋ ਕਿ ਸਾਰਿਆਂ ਨਾਲ ਮਿਲ ਕੇ ਉਹ ਇਸ ਵੀਰ ਦੀ ਮਦਦ ਕੀਤੀ ਹੈ ਅਤੇ ਅਸੀਂ ਵਾਹਿਗੁਰੂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹ ਵੀਰ ਜੋ ਕਿ ਆਪਣੇ ਸਰੀਰ ਨੂੰ ਸੰਭਾਲ ਕੇ ਠੀਕ ਹੋ ਸਕੇ ਅਤੇ ਪਹਿਲਾਂ ਵਾਂਗ ਹੀ ਆਪਣਾ ਜੋ ਹੈਗਾ ਇਸ ਸਮਾਜ ਦੇ ਵਿੱਚ ਵਿਚਰ ਸਕੇ। ਸੋ ਧੰਨਵਾਦ।
ਦੋਸਤੋ, ਤੁਹਾਡੀ ਛੋਟੀ ਜਿਹੀ ਕੋਸ਼ਿਸ਼ ਭਾਈ ਦਵਿੰਦਰ ਸਿੰਘ ਦੀ ਜ਼ਿੰਦਗੀ ਬਦਲ ਸਕਦੀ ਹੈ, ਕਿਉਂਕਿ ਜੇਕਰ ਕੋਈ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵੀ ਵੀਰ ਭਾਈ ਦਵਿੰਦਰ ਸਿੰਘ ਜੀ ਦੀ ਮਦਦ ਲਈ ਅੱਗੇ ਆਉਂਦਾ ਹੈ ਤਾਂ ਉਹਨਾਂ ਦੀ ਮਦਦ ਹੋ ਸਕਦੀ ਹੈ ਅਤੇ ਉਹ ਆਪਣੀ ਬਿਮਾਰੀ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਪਰਿਵਾਰ ਦਾ ਮੁੜ ਪਾਲਣ ਪੋਸ਼ਣ ਕਰਨ ਲਈ ਖੜ੍ਹੇ ਹੋਣਗੇ ਅਤੇ ਨਾਲ ਹੀ ਗੁਰੂ ਦੀ ਜਿਹੜੀ ਸੇਵਾ ਉਹ ਕਰਦੇ ਨੇ ਆਪਣੇ ਰਾਗੀ ਸਿੰਘ ਵਜੋਂ, ਉਹ ਵੀ ਨਿਭਾਉਣਗੇ। ਸੋ ਸਾਰੇ ਹੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਅਤੇ ਉਹਨਾਂ ਲੋਕਾਂ ਤੱਕ ਪਹੁੰਚਾਓ ਜੋ ਦਵਿੰਦਰ ਸਿੰਘ ਜੀ ਦੀ ਮਦਦ ਕਰਨਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ।